ਸਰਦਾਰ ਬੰਦੇ ਦੀ ਐਡੀ ਇੱਜ਼ਤ ਕਰਦੇ ਆ। ਲਾਹੌਰ 'ਚ ਅਸੀਂ ਗਏ, ਤੁਸੀਂ ਰੋਡ ਤੇ ਤੁਰੇ ਜਾਂਦੇ ਹੋ, ਚਾਹੇ ਕੋਈ ਬੰਦਾ ਹੈ, ਖੈਰ ਅਸੀਂ ਤਾਂ ਫਿਲਮਾਂ 'ਚ ਕੰਮ ਕਰਦੇ ਸਾਨੂੰ ਸ਼ਾਇਦ ਤਾਂ ਲੋਕ ਜਾਣਦੇ ਸੀਗੇ, ਕੋਈ ਬੰਦਾ ਪੱਗ ਬੰਨ੍ਹੀ ਜਾ ਰਿਹਾ ਹੈ, ਰੋਕ ਕੇ ਤੁਹਾਨੂੰ ਕਹਿਣਗੇ ਸਰਦਾਰ ਜੀ ਤੁਹਾਡੇ ਨਾਲ ਇੱਕ ਤਸਵੀਰ ਬਣਾਉਣੀ ਹੈ। ਮੈਂ ਕਿਉਂਕਿ ਮੈਂ ਕਲਾਕਾਰ ਹੋਣ ਦੇ ਨਾਲ ਖੇਤੀਬਾੜੀ ਵੀ ਕਰਦਾ, ਖੇਤੀਬਾੜੀ ਵਾਲੇ ਮੈਨੂੰ ਬਹੁਤ ਸਾਰੇ ਲੋਕ ਮਿਲੇ, ਭਾਈ ਤੁਹਾਨੂੰ ਟਰੈਕਟਰ ਚਲਾਉਂਦੇ ਦੇਖਿਆ, ਤੁਹਾਨੂੰ ਆਹ ਕੰਮ ਕਰਦੇ ਦੇਖਿਆ, ਤੁਸੀਂ ਖੇਤੀ ਦੀ ਜਿਹੜੀ ਆਹ ਫਲਾਣੀ ਫਸਲ ਹੈ ਕਿਹੜੀ ਕਿਸਮ ਬੀਜਦੇ ਹੋ, ਕਿਵੇਂ ਕਰਦੇ ਹੋ, ਇਹੋ ਜਿਹੀਆਂ ਗੱਲਾਂ ਜਿਹੜੀਆਂ ਮਤਲਬ ਆਮ ਜ਼ਿੰਦਗੀ ਦੀਆਂ ਗੱਲਾਂ, ਖੈਰ ਖੈਰ ਬਹੁਤ ਸਾਰੇ ਲੋਕਾਂ ਲਈ ਇਹਨਾਂ ਗੱਲਾਂ ਦੀ ਕੋਈ ਅਹਿਮੀਅਤ ਨਹੀਂ ਹੋ ਸਕਦੀ, ਪਰ ਮੈਨੂੰ ਲੱਗਦਾ ਸੀ ਮੇਰੇ ਲਈ ਬਹੁਤ ਹੀ ਅਹਿਮੀਅਤ ਹੈ। ਮੈਨੂੰ ਲੱਗਦਾ ਜਿਹੋ ਜਿਹੀਆਂ ਚੀਜ਼ਾਂ ਨਾ ਅਸੀਂ ਛੋਟੇ ਬਚਪਨ 'ਚ ਦੇਖੀਆਂ ਸੀਗੀਆਂ, ਆਪਣੇ 'ਚ ਆਪਣੇ ਦਾਦਿਆਂ ਤੋਂ ਵੀ ਸੁਣਿਆ ਸੀਗੀਆਂ ਕਿ ਪੰਜਾਬ ਇੱਧਰਲਾ ਪੰਜਾਬ ਐਂ ਹੁੰਦਾ ਸੀਗਾ, ਸੋ ਉਹ ਉਹਨਾਂ ਨੇ ਹਜੇ ਸਾਂਭ ਕੇ ਰੱਖਿਆ, ਬਹੁਤ ਸਾਰੀਆਂ ਵਿਰਾਸਤੀ ਚੀਜ਼ਾਂ ਸਾਂਭ ਕੇ ਰੱਖੀਆਂ। ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮਾਪਿਆਂ ਨੂੰ ਇੱਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ। ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਅਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ।
ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਇਸ ਸਮੇਂ ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ ਅਸੀਂ ਅ, ਚਾਹੇ ਅਸੀਂ ਗਾਣਿਆਂ ਦੇ ਯੁੱਗ ਦੀ ਗੱਲ ਕਰੀਏ, ਅਸੀਂ ਫਿਲਮੀ ਇੰਡਸਟਰੀ ਦੀ ਗੱਲ ਕਰੀਏ, ਤਾਂ ਜਿਸ ਫਿਲਮ ਵਿੱਚ Malkeet Rauni ਨਹੀਂ ਹੁੰਦੇ ਤਾਂ ਉਹ ਫਿਲਮ ਸਾਨੂੰ ਅਧੂਰੀ ਲੱਗਦੀ, ਕਿਉਂਕਿ ਜੋ ਉਹਨਾਂ ਦਾ ਕਿਰਦਾਰ ਹੁੰਦਾ ਹੈ ਉਹ ਆਪਣੇ ਕਿਰਦਾਰ 'ਚ ਕਾਫੀ ਅ, ਡੂੰਘੇ ਜਿਹੜੇ ਅਸੀਂ ਵੇਖਦੇ ਹਾਂ ਕਿ ਰੁੱਝੇ ਹੁੰਦੇ ਨੇ। ਤੇ ਅ, ਰੌਣੀ ਸਾਹਿਬ, ਪਿਛਲੇ ਦਿਨ ਤੁਸੀਂ ਚਲੋ ਤੁਹਾਡੇ ਅਸੀਂ ਸਫ਼ਰ ਵੀ ਦੇਖਦੇ ਨੇ, ਪਾਕਿਸਤਾਨ ਦਾ ਸਫ਼ਰ ਵੀ ਕੀਤਾ, ਤੇ ਸਭ ਤੋਂ ਪਹਿਲਾਂ ਨਵੇਂ ਸਾਲ ਦੀ ਮੁਬਾਰਕਾਂ ਜੀ।
ਬਹੁਤ ਬਹੁਤ ਮਿਹਰਬਾਨੀ ਜੀ।
ਤੇ ਫਿਲਮਾਂ ਦਾ ਅਸੀਂ ਦੇਖੋ, ਫਿਲਮਾਂ ਤੁਹਾਡੀ ਲਗਾਤਾਰ ਤੁਹਾਡੇ ਪਿੱਛੇ ਪਿੱਛੇ ਰਹਿੰਦੀਆਂ ਨੇ, ਸ਼ਾਇਦ ਅੱਗੇ ਰਹਿੰਦੀਆਂ ਨੇ, ਤਾਂ ਤੁਸੀਂ ਜਾਣਦੇ, ਕਿਉਂਕਿ ਜਿਸ ਤਰ੍ਹਾਂ ਤੁਹਾਡੀ ਐਕਟਿੰਗ ਹੈਗੀ ਤੁਸੀਂ ਰੁੱਝੇ ਸਾਨੂੰ ਹਮੇਸ਼ਾ ਦਿਖਾਈ ਦਿੰਦੇ ਹੋ।
ਬਸ ਜੀ, ਇਹ ਜਿਹੜਾ ਕੰਮ ਹੈ ਕਹਿੰਦੇ ਉਸ ਕੰਮ ਦੇ ਵਿੱਚ ਤੁਹਾਨੂੰ ਅੱਗੇ ਕੰਮ ਮਿਲਦਾ ਰਹੇ ਤਾਂ ਬਹੁਤ ਚੰਗੀ ਗੱਲ ਹੈ। ਸੋ ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਡੇਲੀ ਪੋਸਟ ਦੇ ਮਾਧਿਅਮ ਰਾਹੀਂ। ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਆਵੇ, ਤੰਦਰੁਸਤੀ ਆਵੇ, ਇਸੇ ਗੱਲ ਦੀ ਕਾਮਨਾ ਦੇ ਨਾਲ ਅਸੀਂ ਵੀ ਲੱਗੇ ਹੋਏ ਹਾਂ ਜੀ ਲੋਕਾਂ ਨੂੰ ਐਂਟਰਟੇਨ ਕਰਨ, ਲੋਕਾਂ ਨੂੰ ਕੁਛ ਮੈਸੇਜ ਦੇਣ ਲਈ, ਲੋਕਾਂ ਨੂੰ ਕੁਝ ਚੰਗੀਆਂ ਚੀਜ਼ਾਂ ਲੈ ਕੇ ਆਉਣ ਲਈ ਇਹ ਉਪਰਾਲੇ 'ਚ ਲੱਗੇ ਹੋਏ ਹਾਂ।
ਬਿਲਕੁਲ, ਰਿਸ਼ਤੇ ਨਾਤੇ ਜਿਹੜਾ ਤੁਸੀਂ ਪ੍ਰੋਜੈਕਟ ਬਾਰੇ ਕਰ ਰਹੇ ਹੋ, ਰਿਸ਼ਤੇ ਨਾਤੇ ਬਹੁਤ ਇੱਕ ਵੱਡਾ ਸ਼ਬਦ ਅਸੀਂ ਕਹੀਏ ਤਾਂ ਰਿਸ਼ਤੇ ਨਾਤੇ ਪਿੱਛੋਂ ਸ਼ੁਰੂ ਹੋ ਜਾਂਦੇ ਨੇ, ਜਿੱਥੋਂ ਅਸੀਂ ਜੰਮੇ ਜਾਂ ਅਸੀਂ ਦਾਦਿਆਂ ਪੜਦਾਦਿਆਂ ਸ਼ੁਰੂ ਹੋ ਜਾਂਦੇ ਤੇ ਅੱਗੇ ਤੱਕ ਅਸੀਂ ਜਦੋਂ ਤੱਕ ਅਸੀਂ ਮਤਲਬ ਉਹ ਸ਼ਬਦ ਨੂੰ ਸਮਝਣਾ ਹੀ ਇੱਕ ਸਭ ਤੋਂ ਵੱਡੀ ਸਾਡੇ ਵਾਸਤੇ ਅਹਿਮੀਅਤ ਹੈਗੀ ਹੈ।
ਦੇਖੋ ਜੀ, ਮੈਂ ਸਮਝਦਾ ਗੱਲ ਕਿ ਨਾ ਕੁਛ ਚੀਜ਼ਾਂ ਤੁਹਾਨੂੰ ਵਿਰਾਸਤ 'ਚ ਮਿਲਦੀਆਂ ਨੇ, ਤੁਹਾਡੇ ਸਾਡੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਨੂੰ ਸਾਡੇ ਦਾਦਾ ਦਾਦੀ ਨੇ ਦਿੱਤੀਆਂ, ਸੋ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅੱਗੇ ਦੇਣੀਆਂ ਸੀਗੀਆਂ, ਅਸੀਂ ਅੱਗੇ ਦੇਣੀਆਂ ਸੀਗੀਆਂ। ਪਰ ਜਿਹੜਾ ਸਾਡੀ ਵਾਰੀ ਆਈ ਨਾ, ਜਿਹੜੇ ਅਸੀਂ ਅੱਜ ਫਾਦਰ ਲੋਕ ਹਾਂ, ਉਦੋਂ ਸਾਡੇ ਹੱਥਾਂ ਵਿੱਚ ਮੋਬਾਈਲ ਆ ਗਿਆ ਅਤੇ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਧੀਆਂ ਪੁੱਤਾਂ ਨੂੰ ਓਨਾ ਸਮਾਂ ਨਹੀਂ ਦੇ ਸਕੇ ਜਿੰਨਾ ਸਮਾਂ ਸਾਨੂੰ ਦੇਣਾ ਚਾਹੀਦਾ ਸੀ। ਸੋ ਇਸ ਕਰਕੇ ਅੱਜ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਦਿੱਤੀ ਨਹੀਂ।
ਬੱਚਿਆਂ ਨੇ ਕਿਤਾਬੀ ਗਿਆਨ ਦੇ ਨਾਲ ਨਾਲ ਜਿਹੜੀ ਮੋਰਲ ਚੀਜ਼ਾਂ ਨੇ, ਨੈਤਿਕ ਜਿਹੜੀ ਸਿੱਖਿਆ ਉਹ ਲੈਣੀ ਹੁੰਦੀ ਹੈ, ਉਹ ਨਹੀਂ ਅਸੀਂ ਦੇ ਸਕੇ ਕਿਉਂਕਿ ਅਸੀਂ ਉਹ ਟਾਈਮ ਮੋਬਾਈਲ 'ਤੇ ਸਪੈਂਡ ਕੀਤਾ, ਉਹ ਬੱਚਿਆਂ ਨਾਲ ਸਪੈਂਡ ਹੀ ਨਹੀਂ ਕਰ ਸਕੇ। ਸੋ ਬੱਚਿਆਂ ਨੂੰ ਚੀਜ਼ਾਂ ਦਾ ਪਤਾ ਨਹੀਂ ਲੱਗਿਆ। ਇਸ ਕਰਕੇ ਸਾਨੂੰ ਦਿੱਕਤ ਅੱਜ ਲੱਗ ਰਹੀ ਹੈ ਕਿ ਬੱਚੇ ਯਾਰ ਅਸੀਂ ਤਾਂ ਬਚਪਨ 'ਚ ਆਹ ਕਰਦੇ ਸੀ, ਬੱਚੇ ਐਂ ਕਿਉਂ ਨਹੀਂ ਕਰਦੇ? ਅਸੀਂ ਆਪਣੇ ਪੇਰੈਂਟਸ ਦੀ ਐਂ ਇੱਜ਼ਤ ਕਰਦੇ ਸੀ, ਬੱਚੇ ਕਿਉਂ ਨਹੀਂ ਕਰਦੇ? ਅਸੀਂ ਆਪਣੇ ਮ- ਮਾਪਿਆਂ ਨੂੰ ਇੱਦਾਂ ਸਤਿਕਾਰ ਕਰਦੇ, ਕਦੇ ਅੱਗੇ ਨਹੀਂ ਸੀ ਬੋਲੇ, ਬੱਚੇ ਐਂ ਕਿਉਂ ਕਰਦੇ ਨੇ? ਇਹ ਇਹ ਮੈਨੂੰ ਲੱਗਦਾ ਸਾਰੀ ਪ੍ਰੋਬਲਮ ਇਸ ਕਰਕੇ ਹੈ ਕਿਉਂਕਿ ਅਸੀਂ ਬੱਚਿਆਂ ਨੂੰ ਉਹ ਚੀਜ਼ਾਂ ਨਹੀਂ ਸਿਖਾ ਸਕੇ, ਸਾਨੂੰ ਸਿਖਾਉਣੀਆਂ ਚਾਹੀਦੀਆਂ ਸੀਗੀਆਂ।
ਅਸੀਂ ਲਹਿੰਦੇ ਪੰਜਾਬ ਦੀ ਗੱਲ ਕਰੀਏ, ਤੁਸੀਂ ਪਿਛਲੇ ਦਿਨੀ ਸਫ਼ਰ ਕਰਕੇ ਆਏ, ਤਾਂ ਅਸੀਂ ਸਭ ਤੋਂ ਪਹਿਲਾਂ ਇਹ ਜਾਂਚਾਂਗੇ ਉਹ ਲੋਕ, ਚਲੋ ਹੈ ਤਾਂ ਸਾਡੇ ਵਿੱਚ ਹੀ ਨੇ, ਉਹ ਲੋਕਾਂ ਦਾ ਕੀ ਨੇਚਰ ਹੈਗਾ, ਕੀ ਸੁਭਾਅ ਹੈਗਾ। ਕਈ ਅਸੀਂ ਨੈਗੇਟਿਵ ਕਮੈਂਟ ਵੀ ਦੇਖਦੇ ਹਾਂ, ਅਸਲੀਅਤ ਜਾਣਨਾ ਚਾਹੁੰਦੇ ਹਾਂ। ਜਦੋਂ ਤੁਸੀਂ ਇੱਕ ਹੁੰਦਾ ਨਾ ਬਾਰਡਰ ਤੋਂ ਪੈਰ ਪਾਉਂਦੇ ਆ, ਤਾਂ ਲੋਕ ਕਿੰਨੇ ਕੁ ਜਿਹੜੇ ਉਹਨਾਂ ਦੇ ਅੰਦਰ ਚਾਹਤ ਹੁੰਦੀ ਕਿ ਸਾਡੇ ਸਰਦਾਰ ਭਾਈ ਆਏ ਨੇ ਜਾਂ ਸਾਡੇ ਚੜ੍ਹਦੇ ਪੰਜਾਬ ਵਾਲੇ ਆਏ ਆ।
ਦੇਖੋ, ਚੰਗੇ ਮਾੜੇ ਲੋਕ ਸਾਰੇ ਪਾਸੇ ਨੇ, ਸਾਰੇ ਮੁਲਕਾਂ 'ਚ ਨੇ, ਸਾਰੀਆਂ ਕੌਮਾਂ 'ਚ ਨੇ, ਬਹੁਤ ਚੰਗੇ ਲੋਕ ਵੀ ਨੇ, ਬਹੁਤ ਮਾੜੇ ਲੋਕ ਵੀ ਨੇ। ਪਰ ਮੈਂ ਜਿਹੜੀ ਲਹਿੰਦੇ ਪੰਜਾਬ ਦੀ ਗੱਲ ਕਰਦਾ, ਉੱਥੇ ਅਸੀਂ ਗਏ, ਸਾਨੂੰ ਬਹੁਤ ਸਾਰਾ ਪਿਆਰ ਮਿਲਿਆ। ਜਿੰਨੇ ਸਾਨੂੰ ਉੱਥੇ ਲੋਕ ਮਿਲੇ, ਸਾਰੇ ਮੁਹੱਬਤੀ ਲੋਕ ਮਿਲੇ, ਮੁਹੱਬਤ ਕਰਨ ਵਾਲੇ ਮਿਲੇ, ਜਿਹੜੇ ਸਾਨੂੰ ਫਿਲਮਾਂ ਰਾਹੀਂ ਵੀ ਦੇਖਦੇ ਨੇ। ਬਹੁਤ ਸਾਰੇ ਲੋਕਾਂ ਨੇ ਸਾਡੀਆਂ ਕੱਲੀਆਂ ਕੱਲੀਆਂ ਫਿਲਮਾਂ, ਸਾਨੂੰ ਆਪ ਕਰੈਕਟਰ ਭੁੱਲ ਜਾਂਦੇ ਨੇ ਜਿਹੜੇ ਯਾਦ ਕਰਵਾਏ। ਖਾਸ ਕਰਕੇ ਪੰਜਾਬ ਦੀਆਂ ਗੱਲਾਂ ਕੀਤੀਆਂ, ਦਰਬਾਰ ਸਾਹਿਬ ਦੀਆਂ ਗੱਲਾਂ ਬਹੁਤ ਸਾਰੀਆਂ ਕੀਤੀਆਂ। ਮੈਂ ਚਮਕੌਰ ਸਾਹਿਬ ਦੀ ਧਰਤੀ ਦੇ ਨੇੜੇ ਰਹਿਣਾ, ਚਮਕੌਰ ਸਾਹਿਬ ਦੀਆਂ ਗੱਲਾਂ ਕੀਤੀਆਂ, ਫਤਿਹਗੜ੍ਹ ਸਾਹਿਬ ਦੀਆਂ, ਜਿਹੜੀਆਂ ਸਾਡੀਆਂ ਹਿਸਟੋਰੀਕਲ ਗੱਲਾਂ, ਉਹਦੇ ਬਾਰੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਕਿ ਯਾਰ ਅਸੀਂ ਤਾਂ ਉੱਧਰ ਜਾ ਨਹੀਂ ਸਕਦੇ, ਅਸੀਂ ਗਏ ਨਹੀਂ, ਅਸੀਂ ਕਈ ਵਾਰ ਵੀਜ਼ਾ ਅਪਲਾਈ ਕੀਤਾ, ਸਾਨੂੰ ਨਹੀਂ ਮਿਲਿਆ, ਪਰ ਤੁਹਾਡੇ ਰਾਹੀਂ ਅਸੀਂ ਪੰਜਾਬ ਦੇਖਣਾ ਚਾਹੁੰਦੇ ਹਾਂ। ਤੁਸੀਂ ਜਿਹੜੀਆਂ ਫਿਲਮਾਂ ਰਾਹੀਂ ਪੰਜਾਬ ਦਿਖਾਉਂਦੇ, ਸਾਨੂੰ ਬਹੁਤ ਚੰਗਾ ਲੱਗਦਾ। ਸਾਡੇ ਵੱਡ ਵਡੇਰੇ ਉੱਥੋਂ ਸੀ, ਕੋਈ ਕਹਿੰਦਾ ਅਸੀਂ ਫਲਾਣੀ ਜਗ੍ਹਾ ਤੋਂ ਆਏ, ਕੋਈ ਕਹਿੰਦਾ ਅਸੀਂ ਦੋਰਾਹੇ ਤੋਂ ਆਏ, ਕੋਈ ਕਿਤੋਂ ਆਇਆ। ਸੋ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੇ ਆਪਣੇ ਪੇਰੈਂਟਸ ਤੋਂ ਸੁਣੀਆਂ ਹੋਈਆਂ, ਉਹ ਚੀਜ਼ ਸਾਡੇ ਨਾਲ ਸ਼ੇਅਰ ਕੀਤੀਆਂ ਬਹੁਤ ਸਾਰੀਆਂ ਗੱਲਾਂ, ਬੋਲੀ ਬਾਰੇ ਖਾਸ ਕਰਕੇ ਕਿ ਫਲਾਣੀ ਚੀਜ਼ ਤੁਸੀਂ ਕਿਵੇਂ ਕਰਦੇ ਹੋ। ਮੈਂ ਕਿਉਂਕਿ ਮੈਂ ਕਲਾਕਾਰ ਹੋਣ ਦੇ ਨਾਲ ਖੇਤੀਬਾੜੀ ਵੀ ਕਰਦਾ, ਖੇਤੀਬਾੜੀ ਵਾਲੇ ਮੈਨੂੰ ਬਹੁਤ ਸਾਰੇ ਲੋਕ ਮਿਲੇ, ਭਾਈ ਤੁਹਾਨੂੰ ਟਰੈਕਟਰ ਚਲਾਉਂਦੇ ਦੇਖਿਆ, ਤੁਹਾਨੂੰ ਆਹ ਕੰਮ ਕਰਦੇ ਦੇਖਿਆ, ਤੁਸੀਂ ਖੇਤੀ ਦੀ ਜਿਹੜੀ ਆਹ ਫਲਾਣੀ ਫਸਲ ਹੈ ਕਿਹੜੀ ਕਿਸਮ ਬੀਜਦੇ ਹੋ, ਕਿਵੇਂ ਕਰਦੇ ਹੋ। ਇਹੋ ਜਿਹੀਆਂ ਗੱਲਾਂ ਜਿਹੜੀਆਂ ਮਤਲਬ ਆਮ ਜ਼ਿੰਦਗੀ ਦੀਆਂ ਗੱਲਾਂ, ਖੈਰ ਖੈਰ ਬਹੁਤ ਸਾਰੇ ਲੋਕਾਂ ਲਈ ਇਹਨਾਂ ਗੱਲਾਂ ਦੀ ਕੋਈ ਅਹਿਮੀਅਤ ਨਹੀਂ ਹੋ ਸਕਦੀ, ਪਰ ਮੈਨੂੰ ਲੱਗਦਾ ਸੀ ਮੇਰੇ ਲਈ ਬਹੁਤ ਹੀ ਅਹਿਮੀਅਤ ਹੈ ਕਿਉਂਕਿ ਲੋਕ ਸਾਨੂੰ ਇਸ ਤਰ੍ਹਾਂ ਬਾਚਦੇ ਨੇ, ਲੋਕ ਸਾਨੂੰ ਦੇਖਦੇ ਨੇ, ਸੋਸ਼ਲ ਮੀਡੀਆ ਰਾਹੀਂ ਇੱਕ ਦੂਜੇ ਨਾਲ ਆਦਾਨ ਪ੍ਰਦਾਨ ਹੁੰਦਾ। ਉਹ ਚੀਜ਼ਾਂ ਜਿਹੜੀਆਂ ਉਹਨਾਂ ਨਾਲ ਸਾਂਝੀਆਂ ਹੋਈਆਂ, ਉਹ ਬੜਾ ਚੰਗਾ ਲੱਗਿਆ। ਜਜ਼ਬਾਤੀ ਕਿਸਮ ਦੀ ਸਾਂਝ ਲੋਕਾਂ ਦੇ ਨਾਲ, ਲੋਕਾਂ ਨੇ ਕਿਹਾ ਕਿ ਮੇਰੇ
ਮਤਲਬ ਦਿਲੋਂ ਰਿਸਪੈਕਟ ਕਰਦੇ ਨੇ ਉਹ ਲੋਕ। ਮਤਲਬ ਜਿਵੇਂ ਲੋਕ ਕਈ ਕਹਿ ਰਹੇ ਨੇ, ਕਹਿੰਦੇ ਵੀ ਉਹ ਲੋਕ ਅ, ਇਹਨਾਂ ਦੇ ਬਦਲੇ ਕੋਈ, ਅ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਉਹਨਾਂ ਦੇ ਖਾਣ ਪਾਣ ਹੈਗੇ ਨੇ ਵੀ ਉਹ ਪੰਜਾਬੀਆਂ ਤੋਂ ਕੁਝ ਪੇ ਕਰਵਾਉਂਦੇ ਨੇ, ਕੁਝ ਹੈਗਾ ਹੈ ਜੀ ਕੋਈ?
ਨਹੀਂ, ਸਾਨੂੰ ਤਾਂ ਕੁਛ ਇਹੋ ਜਿਹਾ ਨਹੀਂ ਮਿਲਿਆ ਜੀ। ਮੈਂ ਤਾਂ ਦੇਖੋ ਇੱਕ ਗੱਲ ਤੁਹਾਨੂੰ ਦੱਸਦਾ, ਸਰਦਾਰ ਬੰਦੇ ਦੀ ਐਡੀ ਇੱਜ਼ਤ ਕਰਦੇ। ਲਾਹੌਰ 'ਚ ਅਸੀਂ ਗਏ, ਤੁਸੀਂ ਰੋਡ 'ਤੇ ਤੁਰੇ ਜਾਂਦੇ ਹੋ, ਚਾਹੇ ਕੋਈ ਬੰਦਾ ਹੈ, ਖੈਰ ਅਸੀਂ ਤਾਂ ਫਿਲਮਾਂ 'ਚ ਕੰਮ ਕਰਦੇ ਸਾਨੂੰ ਸ਼ਾਇਦ ਤਾਂ ਲੋਕ ਜਾਣਦੇ ਸੀਗੇ, ਕੋਈ ਬੰਦਾ ਪੱਗ ਬੰਨ੍ਹੀ ਜਾ ਰਿਹਾ ਹੈ, ਰੋਕ ਕੇ ਤੁਹਾਨੂੰ ਕਹਿਣਗੇ ਸਰਦਾਰ ਜੀ ਤੁਹਾਡੇ ਨਾਲ ਇੱਕ ਤਸਵੀਰ ਬਣਾਉਣੀ ਹੈ। ਅੱਛਾ ਤੁਸੀਂ ਤਾਂਗੇ 'ਤੇ ਬਹਿ ਜਾਓ, ਉਹ ਤਾਂ ਰੋਜ਼ੀ ਰੋਟੀ ਰੋਜ਼ ਕਮਾਉਣ ਵਾਲਾ ਬੰਦਾ ਹੈ, ਤਾਂਗੇ 'ਤੇ ਬਹਿ ਗਏ ਕਿ ਭਾਜੀ ਕਿੰਨੇ ਪੈਸੇ ਦੀ ਹੈ, ਨਾ ਸਰਦਾਰ ਜੀ ਤੁਹਾਡੇ ਤੋਂ ਨਹੀਂ ਪੈਸੇ ਲੈਣੇ। ਕਿਸੇ ਦੇ ਖੋਖੇ 'ਤੇ ਖੜ੍ਹ ਕੇ ਚਾਹ ਪੀ ਲਈ, ਨਾ ਜੀ ਤੁਹਾਡੇ ਤੋਂ ਪੈਸੇ ਨਹੀਂ ਲੈਣੇ। ਸੋ ਮੈਂ ਸਮਝਦਾ ਇਹ ਲੋਕਾਂ ਦਾ ਸਤਿਕਾਰ ਹੈ, ਇਹ ਲੋਕਾਂ ਦਾ ਪਿਆਰ ਹੈ। ਜਿਹੜਾ ਬੰਦੇ ਦੇ ਘਰ ਠੀਕ ਰੋਜ਼ੀ ਰੋਟੀ ਚੱਲਦੀ ਹੈ, ਉਹ ਬੰਦਾ ਤੁਹਾਨੂੰ ਸਾਰਾ ਕੁਝ ਫ੍ਰੀ ਦੇ ਸਕਦਾ ਹੈ, ਪਰ ਜਿਹੜਾ ਬੰਦਾ ਰੋਜ਼ ਕਮਾ ਕੇ ਖਾਂਦਾ ਹੈ, ਉਹ ਲੋਕ ਜਦੋਂ ਤੁਹਾਨੂੰ ਇਹ
ਮ- ਮਹਿੰਗਾਈ ਬੜੀ ਕਹਿੰਦੇ ਨੇ ਉੱਥੇ, ਮਹਿੰਗਾਈ ਬਹੁਤ ਜ਼ਿਆਦਾ। ਤੁਸੀਂ ਥੋੜ੍ਹਾ ਇਸ ਜਾਣਨਾ ਚਾਹਾਂਗੇ, ਜਿਵੇਂ ਕੁਛ ਸਾਡੇ ਰੋਜ਼ਾਨਾ ਜਿਵੇਂ ਦੁੱਧ, ਦਹੀਂ, ਮੱਖਣ, ਅਸੀਂ ਕਹਿੰਦੇ ਬਹੁਤ ਮਹਿੰਗੀਆਂ ਚੀਜ਼ਾਂ ਹੈਗੀਆਂ ਨੇ।
ਨਹੀਂ, ਮਹਿੰਗਾਈ ਤਾਂ ਹੈਗੀ ਹੈ ਜੀ, ਉੱਥੋਂ ਦੀ ਕਰੰਸੀ ਸਾਡੇ ਨਾਲ ਡਾਊਨ ਹੈ, ਸਾਡੇ ਇੱਕ ਰੁਪਏ ਤਿੰਨ ਰੁਪਏ ਬਣ ਜਾਂਦੇ ਜਾ ਕੇ। ਸੋ ਇਸ ਕਰਕੇ ਮਹਿੰਗਾਈ ਤਾਂ ਆਪੇ ਲੱਗਣੀ ਹੈ, ਮਹਿੰਗਾਈ ਤਾਂ ਹੈ ਹੀ ਉਹ ਮੁਲਕ 'ਚ। ਸੋ ਇਸ ਕਰਕੇ ਪਰ ਜਿਹੜੀਆਂ ਚੀਜ਼ਾਂ ਲੋਕਾਂ ਦਾ ਸੁਭਾਅ ਹੈ ਉੱਥੋਂ ਮੈਨੂੰ ਬਹੁਤ ਚੰਗਾ ਲੱਗਿਆ ਜੀ। ਜਿਹੜੇ ਲੋਕਾਂ ਦੀ ਉੱਥੋਂ ਦੀ ਤੁਹਾਡੇ ਨਾਲ ਮੁਹੱਬਤ ਹੈ, ਜਿਹੜੇ ਪਿਆਰ ਦੇ ਨਾਲ ਉਹ ਮਿਲਦੇ ਨੇ, ਮੈਨੂੰ ਲੱਗਦਾ ਜਿਹੋ ਜਿਹੀਆਂ ਚੀਜ਼ਾਂ ਨਾ ਅਸੀਂ ਛੋਟੇ ਬਚਪਨ 'ਚ ਦੇਖੀਆਂ ਸੀਗੀਆਂ ਆਪਣੇ 'ਚ, ਆਪਣੇ ਦਾਦਿਆਂ ਤੋਂ ਵੀ ਸੁਣੀਆਂ ਸੀਗੀਆਂ ਕਿ ਪੰਜਾਬ ਇੱਧਰਲਾ ਪੰਜਾਬ ਐਂ ਹੁੰਦਾ ਸੀਗਾ। ਸੋ ਉਹ ਉਹਨਾਂ ਨੇ ਹਜੇ ਸਾਂਭ ਕੇ ਰੱਖਿਆ, ਬਹੁਤ ਸਾਰੀਆਂ ਵਿਰਾਸਤੀ ਚੀਜ਼ਾਂ ਸਾਂਭ ਕੇ ਰੱਖੀਆਂ ਉਹਨਾਂ ਨੇ।
ਮਤਲਬ ਜਿਵੇਂ ਆਪਣੇ ਵਾਲੇ ਹੁਣ ਇੱਕ ਇੱਕ ਜਵਾਕ ਤੇ ਸੀਮਤ ਹੋ ਚੁੱਕੇ ਨੇ, ਪਹਿਲਾਂ ਦੋ ਹੁੰਦੇ ਸੀ, ਹੁਣ ਇੱਕ ਤੇ ਹੋ ਚੁੱਕੇ ਨੇ। ਉੱਥੇ ਕਹਿੰਦੇ ਨੇ ਅੱਜ ਵੀ ਇੱਕ ਮੁਸਲਮਾਨ ਜਿਹੜਾ ਟੱਬਰ ਹੈਗਾ, ਕਹਿੰਦੇ ਸੱਤ ਸੱਤ ਅੱਠ ਅੱਠ ਪਰਿਵਾਰ ਜੀ ਹੈਗੇ ਨੇ ਅੱਜ ਵੀ ਬੱਚਿਆਂ ਦੇ ਜਿਹੜੇ ਇਹਨਾਂ ਦੇ।
ਉਹ ਤਾਂ ਸਾਰੇ ਪਾਸੇ ਹੈ ਜੀ, ਜੇ ਇੱਥੇ ਵੀ ਬਹੁਤ ਸਾਰੇ ਲੋਕਾਂ ਦੇ ਚਾਰ ਚਾਰ ਪੰਜ ਪੰਜ ਜਵਾਕ ਹੈਗੇ ਨੇ, ਇਹ ਇੱਧਰ ਵੀ ਹੈਗਾ, ਉੱਧਰ ਵੀ ਇਹੋ ਜਿਹੇ ਲੋਕ ਵੀ ਹੈਗੇ ਜਿਨ੍ਹਾਂ ਦੇ ਇੱਕੋ ਇੱਕ ਧੀ ਪੁੱਤ ਹੈ।
ਹੂੰ ਨਹੀਂ ਹੁਣ
ਸੋ ਇਹ ਸਾਰੇ ਪਾਸੇ ਹੀ ਹੈ, ਇਹ ਇਹ ਫਰਕ ਤਾਂ ਕੋਈ ਵੱਡਾ ਫਰਕ ਨਹੀਂ ਹੁੰਦਾ, ਦੁਨੀਆ 'ਚ ਸਾਰੇ ਚੱਲਦਾ ਜੀ ਇਹ ਤਾਂ।
ਹੂੰ ਤੇ ਬਾਕੀ ਅਸੀਂ ਕੁਝ ਜਾਣਨਾ ਚਾਹਾਂਗੇ, ਜਿਵੇਂ ਹੁਣ ਉੱਥੇ ਤੁ- ਤੁਸੀਂ ਜਾ ਕੇ ਆਏ ਤੇ ਉਹਨਾਂ ਲੋਕਾਂ ਦਾ ਜਿਹੜਾ ਪਿਆਰ ਆਪਣੇ ਪ੍ਰਤੀ ਹੈਗਾ, ਉਹ ਥੋੜ੍ਹਾ ਜਿਹਾ ਜਾਣਨਾ ਚਾਹਾਂਗੇ।
ਉਹ ਲੋਕ ਬਹੁਤ ਮੁਹੱਬਤ ਕਰਦੇ ਨੇ ਜੀ, ਚੜ੍ਹਦੇ ਪੰਜਾਬ ਨੂੰ ਬਹੁਤ ਪਿਆਰ ਕਰਦੇ ਨੇ ਉਹ। ਜਿੰਨੇ ਉੱਥੋਂ ਦੇ ਰਾਈਟਰ ਸਾਹਿਬਾਨ ਮਿਲੇ, ਇੱਕ ਮੁਸ਼ਾਇਰਾ ਸੀ ਪੰਜਾਬੀ ਕਾਨਫਰੰਸ ਅਸੀਂ ਗਏ, ਜਿੰਨੇ ਰਾਈਟਰ ਲੋਕ ਮਿਲੇ, ਜਿੰਨੇ ਸਾਰੇ ਚੰਗੇ ਲੋਕ ਮਿਲੇ, ਸਾਰਿਆਂ ਨੇ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ। ਉੱਥੋਂ ਦੇ ਲੋਕ ਵਾਰ-ਵਾਰ ਸਾਡੇ ਉੱਥੋਂ ਆਉਣ ਤੋਂ ਬਾਅਦ ਵੀ ਕਈ ਬੰਦੇ ਕਹਿੰਦੇ ਸੀ ਭਾਈ ਤੁਹਾਨੂੰ ਮਿਲ ਨਹੀਂ ਸਕੇ, ਅਸੀਂ ਮਿਲਣਾ ਚਾਹੁੰਦੇ ਸੀਗੇ, ਤੁਹਾਨੂੰ ਥੋੜ੍ਹਾ ਟਾਈਮ ਮਿਲ ਸਕੇ, ਇੱਕ ਵਾਰ ਮਿਲ ਸਕੇ ਹਾਂ, ਤੁਹਾਨੂੰ ਘਰ ਲਿਜਾਣਾ ਸੀ ਅਸੀਂ, ਤੁਹਾਨੂੰ ਅਸੀਂ ਆਹ ਕਰਨਾ ਸੀ, ਤੁਹਾਡਾ ਸਨਮਾਨ ਕਰਨਾ ਸੀ, ਉਹ ਕਰਨਾ ਸੀ। ਸੋ ਬੜੇ ਕਿਸਮ ਦਾ ਪਿਆਰ ਲੋਕਾਂ ਨੇ ਦਿਖਾਇਆ ਜੀ ਉਹਨਾਂ ਨੇ। ਮੈਂ ਤਾਂ ਪਹਿਲੀ ਵਾਰ ਗਿਆ ਸੀ।
ਤੇ ਮੱਝਾਂ ਡੰਗਰਾਂ ਦਾ ਅਸੀਂ ਦੇਖ ਕੇ ਇੱਕ ਗੱਲ ਕਰਾਂਗੇ, ਮੱਝਾਂ ਡੰਗਰਾਂ ਦੇ ਬੜੇ ਸ਼ੌਕੀਨ, ਜਾਂ ਤੁਸੀਂ ਤੁਹਾਨੂੰ ਵੀ ਬਿਠਾਉਂਦੇ ਸੀ ਤਾਂ ਆਸੇ-ਪਾਸੇ ਡੰਗਰ ਤੇ ਮੱਝਾਂ ਦੇ ਵਿੱਚ ਮੰਜੇ ਮੁੰਜੇ ਵਿਛਾ ਕੇ, ਉਹ ਉਹ ਵਾਕਈ ਹਰ ਘਰਾਂ ਦੀ ਉੱਥੇ ਹੈਗੀ ਏਦਾਂ?
ਜਿਹੜਾ ਨਾ ਮੰਜਿਆਂ ਵਾਲਾ ਕਲਚਰ ਆ ਉਹ ਸਾਡੇ ਵੀ ਇੱਥੇ ਹੈਗਾ ਸੀਗਾ।
ਹੂੰ
ਅਸੀਂ ਹੁਣ ਉਹਨਾਂ ਗੱਲਾਂ ਨੂੰ ਬਦਲ ਕੇ ਕੁਰਸੀਆਂ 'ਤੇ ਆ ਗਏ, ਸੋਫਿਆਂ 'ਤੇ ਆ ਗਏ, ਪਰ ਉਹ ਸਾਡੇ ਵੀ ਇੱਥੇ ਸੀਗਾ। ਜਦੋਂ ਕੋਈ ਪ੍ਰਾਹੁਣਾ ਆਉਣਾ ਤਾਂ ਮੰਜਾ ਬਿਠਾਉ ਵਿਛਾਉਣਾ, ਉਹਦੇ ਚਾਦਰਾਂ ਵਿਛਾਉਣੀਆਂ, ਫਿਰ ਬਿਸਤਰਾ ਨਵਾਂ ਵਿਛਾਉਣਾ, ਇਸ ਤਰ੍ਹਾਂ ਸਵਾਗਤ ਕਰਨਾ। ਉਹਨਾਂ ਨੇ ਮੈਂ ਤਾਂ ਹੀ ਕਿਹਾ ਕਿ ਪੁਰਾਣੀ ਵਿਰਾਸਤੀ ਚੀਜ਼ਾਂ ਸਾਂਭ ਕੇ ਰੱਖੀਆਂ। ਜਿਹੜੀ ਤੁਸੀਂ ਮੱਝਾਂ ਦੀ ਗੱਲ ਕਰਦੇ ਹੋ ਨਾ, ਉਹ ਕਿਸੇ ਬੰਦੇ ਦਾ ਫਾਰਮ ਸੀਗਾ, ਅਸੀਂ ਫਾਰਮ ਦੇਖਣ ਗਏ ਸੀਗੇ। ਉਸ ਫਾਰਮ ਦੇ ਵਿੱਚ ਉਹਨਾਂ ਨੇ ਫਿਰ ਸਾਡੇ ਜਾਣ ਲਈ ਪਹਿਲਾਂ ਚਾਹ ਪਾਣੀ ਪਿਲਾਉਣ ਦੇ ਲਈ ਸਾਨੂੰ ਉੱਥੇ ਮੰਜੇ ਡਾਹੇ, ਉੱਥੇ ਉਹਦੇ ਬਿਸਤਰੇ ਵਿਛਾਏ। ਇਸ ਤਰ੍ਹਾਂ ਉਹ ਉਹ ਫਾਰਮ, ਕਿਉਂਕਿ ਸਾਡਾ ਆਪਣਾ ਫਾਰਮ ਹੈ ਡੇਅਰੀ ਫਾਰਮ, ਇਸ ਕਰਕੇ ਅਸੀਂ ਉਹ ਫਾਰਮ ਦੇਖਣ ਗਏ ਸੀਗੇ।
ਤੇ ਗੁਰਦੁਆਰਿਆਂ ਦੇ ਆਖਰੀ ਗਰੇ ਸਵਾਲ ਹੈਗਾ, ਜਿਵੇਂ ਉੱਥੇ ਸਵੇਰੇ ਉੱਠਦੇ ਸਾਰ ਜਿਵੇਂ ਇੱਥੇ ਆਪਣੇ ਵਾਹਿਗੁਰੂ ਜੀ ਕਾ ਖਾਲਸਾ ਜਿਵੇਂ ਹੁੰਦਾ, ਤਾਂ ਉੱਥੇ ਫਿਰ ਇਹ ਚੀਜ਼ ਗੁਰਦੁਆਰਿਆਂ 'ਚ ਸਪੀਕਰ ਤੇ ਆਮ ਹੁੰਦਾ, ਸੁਣਨ ਨੂੰ ਮਿਲਦੀਆਂ ਚੀਜ਼ਾਂ?
ਹਾਂਜੀ ਹਾਂ, ਬਿਲਕੁਲ ਬਿਲਕੁਲ। ਅਸੀਂ ਨਨਕਾਣਾ ਸਾਹਿਬ ਗਏ, ਉੱਥੋਂ ਦੇ ਲੋਕਾਂ ਦਾ ਜਿੰਨਾ ਸਤਿਕਾਰ ਹੈ ਨਨਕਾਣਾ ਸਾਹਿਬ ਲਈ, ਸਾਡੇ ਅਸੀਂ ਤਾਂ ਹੁਣ ਤੱਕ ਨਾ ਨਨਕਾਣਾ ਸਾਹਿਬ ਬਾਰੇ ਜਿਹੜੀਆਂ ਚੀਜ਼ਾਂ ਉਹ ਗੀਤਾਂ 'ਚ ਸੁਣੀਆਂ ਸੀਗੀਆਂ, ਆਪਣੇ ਇਤਿਹਾਸ 'ਚ ਸੁਣੀਆਂ ਸੀਗੀਆਂ, ਉੱਥੇ ਪਹਿਲੀ ਵਾਰ ਜਾ ਕੇ ਦੇਖੀਆਂ। ਸੋ ਇਸੇ ਤਰ੍ਹਾਂ ਪੰਜਾ ਸਾਹਿਬ ਜਾਂ ਡੇਰਾ ਸਾਹਿਬ, ਗੁਰੂ ਅਰਜਨ ਦੇਵ ਦਾ ਗੁਰਦੁਆਰਾ ਜਿੱਥੇ ਗੁਰੂ ਅਰਜਨ ਦੇਵ ਤੱਤੇ ਦੇਵ ਬਿਠਾਇਆ ਗਿਆ, ਉਵੇਂ ਹੀ ਸਾਰਾ ਕੁਛ, ਉਵੇਂ ਹੀ ਸਾਰਾ ਕੁਛ ਬਹੁਤ ਵਧੀਆ।
ਮਤਲਬ ਫੁੱਲ ਸਪੀਕਰ ਲੱਗਦੇ ਨੇ ਉੱਦਾਂ? ਅੱਛਾ, ਉੱਦਾਂ ਹੀ ਹੁੰਦਾ। ਤੇ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਚਲੋ ਥੋੜਾ ਸਮਾਂ ਹੋ ਜੇ ਹੈਗਾ, ਕਿਸੇ ਦਿਨ ਬੈਠ ਕੇ ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਦਿਲਾਂ ਦੀ ਸਾਂਝ। Thank you so much ਜੀ।
Thank you very much.
ਸੋ ਸਾਡੇ ਨਾਲ ਬਹੁਤ ਹੀ ਫੇਮਸ ਅਦਾਕਾਰ Malkeet Rauni ਸਾਡੇ ਨਾਲ। ਸੋ ਜੁੜੋ ਡੇਲੀ ਪੋਸਟ ਪੰਜਾਬੀ ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।